ਦੇ ਨਾਮ ਦੇ ਨਾਲ ਐ ਭੇਦ ਨੇ ਜਿਵੇਂ ਜਲ ਹੋਵੇ ਤੇ ਜਲ ਦੇ ਉੱਤੇ ਤਰੰਗ ਹੋਵੇ। ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ। ਐਦਾਂ ਵਣਜ ਕਰਦੇ ਆ ਉਹ, ਉਹਨਾਂ ਦੀ ਗੱਲ ਹੈ। ਉਹ ਕਹਿੰਦੇ ਅਸੀਂ ਇਹਨੂੰ ਨਰਕ 'ਚ ਨਹੀਂ ਜਾਣ ਦੇਣਾ। ਕਹਿੰਦੇ ਕਿਉਂ? ਇਹਦਾ ਤਾਂ ਕਹਿੰਦੇ ਬਹੀ ਖਾਤੇ ਦੇਖੋ, ਸਾਰਾ ਕਹਿੰਦੇ ਹਿਸਾਬ ਕਿਤਾਬ ਹੀ ਇਹਦੇ ਤਾਂ ਮਾੜੇ ਕੰਮਾਂ ਨਾਲ ਭਰਿਆ ਪਿਆ। ਕਹਿੰਦੇ ਆਪਣਾ ਬਹੀ ਖਾਤਾ ਪਾਸੇ ਰੱਖੋ, ਧਰਮ ਰਾਏ ਅਬ ਕਹਾਂ ਕਰੇਗੋ ਜੋ ਫਾਟਿਓ ਸਗਲੋ ਲੇਖਾ। ਆਓ ਪਿਆਰੋ ਸਾਰੇ ਪਿਆਰ ਨਾਲ ਪੜ੍ਹਿਓ। ਕਹਿੰਦੇ ਇਹ ਬੇਸ਼ੱਕ ਇਹਦੇ ਮਾੜੇ ਕਰਮ ਹੋਣ, ਕਿੰਨੇ ਵੀ ਮਾੜੇ ਕਰਮ ਇਹਨੇ ਕਿਉਂ ਨਾ ਕਰ ਲਏ, ਪਰ ਪਰਮੇਸ਼ਰ ਦੇ ਨਾਮ ਦਾ ਵਣਜਾਰਾ ਭਗਤ ਜੱਲਣ ਨੂੰ ਜਦੋਂ ਵੀ ਇਹ ਮਿਲਦਾ ਸੀ, ਉਹਨੂੰ ਨਮਸਕਾਰ ਕਰਦਾ ਸੀ, ਉਹਦਾ ਆਦਰ ਕਰਦਾ ਸੀ, ਉਹਨੂੰ ਜਲ ਪਾਣੀ ਪੁੱਛਦਾ ਸੀ। ਉਹਦੇ ਦਰਸ਼ਨਾਂ ਦੀ ਦਰਸ਼ਨਾਂ ਦੇ ਨਾਲ ਇਸ ਮੁਨਸੀ ਨੂੰ ਹੁਣ ਤੁਸੀਂ ਨਰਕਾਂ ਦੇ ਵਿੱਚ ਨਹੀਂ ਲਿਜਾ ਸਕਦੇ, ਇਹ ਸਵਰਗ ਦਾ ਹੱਕਦਾਰ ਹੋ ਗਿਆ। ਗੱਜ ਕੇ ਆਖੋ ਸਤਨਾਮ ਸ੍ਰੀ। ਲੇਖੇ ਪਾੜ। ਉੱਥੇ ਧਰਮਰਾਜ ਦੀ ਵੀ ਕਹਿੰਦੇ ਪੇਸ਼ ਨਹੀਂ ਜਾਂਦੀ। ਸਾਧੂਆਂ ਨੇ ਲੇਖੇ ਪੱਤੇ ਖਤਮ ਕਰਤੇ ਪਿਆਰੋ, ਐਸਾ ਸਾਧੂ ਹੁੰਦਾ। ਏਕ ਜੋ ਸਾਧੂ ਮੋਹਿ ਮਿਲਿਓ, ਤਿਨ ਲਿਓ ਆਂਚਲ ਲਾਏ। ਉਹ ਕੀ ਕਰੂਗਾ ਧਰਮ ਰਾਜਾ ਬਾਣੀਆਂ, ਸਾਧੂਆਂ ਨੇ ਲੇਖਾ ਪਾੜਿਆ। ਕੀ ਕਰੂਗਾ ਧਰਮ ਰਾਜਾ ਬਾਣੀਆਂ, ਸਾਧੂਆਂ ਨੇ ਲੇਖਾ ਪਾੜਿਆ।
ਕੀ ਕਰੂਗਾ ਧਰਮ ਰਾਜਾ ਬਾਣੀਆਂ, ਸਾਧੂਆਂ ਨੇ ਲੇਖਾ ਪਾੜਿਆ। ਕੀ ਕਰੂਗਾ ਧਰਮ ਰਾਜੇ ਬਾਣੀਆਂ, ਸਾਧੂਆਂ ਨੇ ਲੇਖਾ ਪਾੜਿਆ।
ਮੇਰੇ ਪਿਆਰੇ ਸਾਧੂਆਂ ਨੇ ਲੇਖਾ ਪਾੜਿਆ, ਵਾ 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 ਸਾਧੂਆਂ ਨੇ ਲੇਖਾ ਪਾੜਿਆ।
ਮੇਰੇ ਪਿਆਰੇ ਜੀ ਸਾਧੂਆਂ ਨੇ ਲੇਖਾ ਪਾੜਿਆ। ਪਿਆਰੇ ਜੀ ਸਾਧੂਆਂ ਨੇ ਲੇਖਾ ਪਾੜਿਆ।
ਮੇਰੇ ਪਿਆਰੇ ਸਾਧੂਆਂ ਨੇ ਲੇਖਾ ਪਾੜਿਆ, ਬਾਬਾ ਸਾਧੂਆਂ ਨੇ ਲੇਖਾ ਪਾੜਿਆ। ਬਾਬਾ ਬਾਬਾ ਜੀ ਸਾਧੂਆਂ ਨੇ ਲੇਖਾ ਪਾੜਿਆ, ਪਿਆਰੇ ਜੀ ਸਾਧੂਆਂ ਨੇ ਲੇਖਾ। ਕੀ ਕਰੂਗਾ ਧਰਮ ਰਾਜਾ ਬਾਣੀਆ, ਸਾਧੂਆਂ ਨੇ ਲੇਖਾ ਪਾੜਿਆ। ਕਰੂਗਾ ਧਰਮ ਰਾਜਾ ਬਾਣੀਆ, ਸਾਧੂਆਂ ਨੇ ਲੇਖਾ ਪਾੜਿਆ। ਕੀ ਕਰੂਗਾ ਧਰਮ ਰਾਜਾ ਬਾਣੀਆ, ਸਾਧੂਆਂ ਨੇ ਲੇਖਾ।